ਗੁਰੂ ਨਗਰੀ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਅਕਸਰ ਜਿਹੜੀ ਪੰਜਾਬ ਪੁਲਿਸ ਵਾਅਦੇ ਕਰਦੀ ਆ, ਦਾਅਵੇ ਕਰਦੀ ਆ ਕਿ ਹਾਲਾਤ ਬਿਲਕੁਲ ਠੀਕ ਨੇ, ਲਾਅ ਐਂਡ ਆਰਡਰ ਦੀ ਬਿਲਕੁਲ ਜਿਹੜੀ ਆ ਮਾਨਤਾ ਕੀਤੀ ਜਾ ਰਹੀ ਹੈ। ਜੇ ਕਹਿ ਲਈਏ ਕਿ ਜੋ ਕੋਈ ਵੀ ਹੋਵੇ, ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ, ਜੇਕਰ ਕੋਈ ਰੂਲ ਤੋੜਦਾ ਹੋਏਗਾ। ਤਾਂ ਦੇਖ ਸਕਦੇ ਹੋ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਇਸ ਬਾਜ਼ਾਰ ਦੀਆਂ ਸਾਂਝੀਆਂ ਕਰ ਰਹੇ ਆ। ਇੱਕ ਜ਼ੋਨ ਹੈ ਗੁਰੂ ਨਗਰੀ ਦਾ, ਜਿੱਥੇ ਕਿ ਗੱਡੀਆਂ ਦਾ ਅਕਸਰ ਕੰਮ ਹੁੰਦਾ ਹੈ। ਤਾਂ ਇਸ ਗੱਡੀ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ, ਹਾਲਾਂਕਿ ਜ਼ਰੂਰ ਲਗਾਤਾਰ ਹੂਟਰ ਜੋ ਚਲਾਇਆ ਜਾ ਰਿਹਾ, ਲੇਕਿਨ ਇਹ ਮਾਰਕੀਟ ਤੁਹਾਨੂੰ, ਇਹ ਰੋਡ ਦੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੀ ਹੈ ਕਿ ਇਸ ਰੋਡ ਦੇ ਉੱਤੇ ਅਕਸਰ ਦੂਰ ਦਰਾਜੇ ਤੋਂ ਲੋਕ ਆਉਂਦੇ ਨੇ, ਤਾਂ ਗੱਡੀਆਂ ਨੂੰ ਮੋਡੀਫਿਕੇਸ਼ਨ ਕਰਾ ਕੇ ਲੈ ਕੇ ਜਾਂਦੇ ਨੇ। ਤਾਂ ਅਕਸਰ ਇਸ ਰੋਡ ਦੇ ਉੱਤੇ ਜੇ ਕਹਿ ਲਈਏ ਕਿ ਕਾਲੀ ਫਿਲਮਾਂ ਵੀ ਜਿਹੜੀਆਂ ਗੱਡੀਆਂ ਦੇ ਸ਼ੀਸ਼ਿਆਂ ਦੇ ਹੁੰਦੀਆਂ ਨੇ, ਹੂਟਰ ਲਗਾਏ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਨੂੰ, ਜੇ ਕਹਿ ਲਈਏ ਕਿ ਸਥਿਤੀ ਨੂੰ ਖਰਾਬ ਕਰਦੇ ਨੇ, ਕਿਉਂਕਿ ਕਾਨੂੰਨੀ ਵਿਵਸਥਾ ਦੀ ਗੱਲ ਕਰੀਏ, ਕਾਨੂੰਨ ਦੀ ਗੱਲ ਕਰੀਏ, ਤਾਂ ਜ਼ਰੂਰ ਪ੍ਰਸ਼ਾਸਨ ਅਕਸਰ ਦਾਅਵੇ ਕਰਦਾ, ਵਾਅਦੇ ਕਰਦਾ ਦਿਖਾਈ ਦਿੰਦਾ ਕਿ ਕਾਨੂੰਨ ਜਿਹੜਾ ਬਿਲਕੁਲ ਠੀਕ ਠੀਕ ਹੈ, ਗੁਰੂ ਨਗਰੀ ਦੇ ਵਿੱਚ ਕੋਈ ਵੀ ਰੂਲ ਤੋੜਨ ਨਹੀਂ ਦਿਆ। ਟ੍ਰੈਫਿਕ ਦੀ ਗੱਲ ਕਰੀਏ ਤਾਂ ਟ੍ਰੈਫਿਕ ਵੱਲੋਂ ਵੀ ਅਕਸਰ ਕਈ ਵਾਰ ਜੋ ਸੜਕਾਂ ਤੋਂ ਉਤਰ ਕੇ ਜੋ ਆਲਾ ਅਧਿਕਾਰੀ ਨੇ, ਟ੍ਰੈਫਿਕ ਵਿਵਸਥਾ ਠੀਕ ਕਰਦੇ ਦਿਖਾਈ ਦਿੰਦੇ ਨੇ, ਲੇਕਿਨ ਕਿਤੇ ਨਾ ਕਿਤੇ ਜੋ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਉਸ ਦੀਆਂ ਧੱਜੀਆਂ ਕਿੱਦਾਂ ਉਡਾਈਆਂ ਜਾਂਦੀਆਂ ਨੇ, ਦੇਖ ਸਕਦੇ ਹੋ ਇਸ ਮਾਰਕੀਟ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗੱਡੀਆਂ ਆ ਰਹੀਆਂ ਨੇ। ਕਈ ਗੱਡੀਆਂ ਦੇ ਸ਼ੀਸ਼ੇ ਕਾਲੇ ਨੇ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਗੱਡੀ ਜਿਹੜੀ ਸ਼ੀਸ਼ੇ ਕਾਲੇ ਜਿਹੜੇ ਦਿਖਾਈ ਦੇ ਰਹੇ ਨੇ, ਉਸ ਦੀ ਜਿਹੜੀ ਆ ਇੱਕ ਵਾਰੀ ਤਸਵੀਰ ਸਾਂਝੀ ਕੀਤੀ ਜਾਵੇ। ਕਈ ਗੱਡੀਆਂ ਦੇ ਵਿੱਚ ਲਗਾਤਾਰ ਜੋ ਹੂਟਰ ਲਗਾਏ ਜਾ ਰਹੇ ਨੇ, ਤਾਂ ਇਹ ਕਿਤੇ ਨਾ ਕਿਤੇ ਬਹੁਤ ਹੀ ਮੰਦਭਾਗੀ ਗੱਲ ਕਹਿ ਸਕਦੇ ਹਾਂ ਗੁਰੂ ਨਗਰੀ ਦੀ। ਤਾਂ ਗੁਰੂ ਨਗਰੀ ਦੇ ਵਿੱਚ ਪ੍ਰਸ਼ਾਸਨ ਅਕਸਰ ਲਗਾਤਾਰ ਵਾਅਦੇ ਕਰਦਾ ਦਿਖਾਈ ਦਿੰਦਾ। ਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਜ਼ਰੂਰ ਇਸ ਗੱਡੀ ਦੇ ਵਿੱਚ ਵੀ ਜਿਹੜਾ ਹੂਟਰ ਲਗਾਇਆ ਜਾ ਰਿਹਾ ਸੀਗਾ, ਲੇਕਿਨ ਜਿਹੜੀ ਇਸ ਦੀ ਪਰਮਿਸ਼ਨ ਹੈ, ਪਰਮਿਸ਼ਨ ਕਿੱਥੇ ਆ, ਕਿਸ ਵੱਲੋਂ ਪਰਮਿਸ਼ਨ ਮਿਲੀ ਆ ਹੂਟਰ ਜੋ ਚਲਾਉਣ ਦੀ ਜਾਂ ਗੱਡੀ ਦੇ ਵਿੱਚ ਲਗਾਉਣ ਦੀ, ਤਾਂ ਇਹ ਹਜੇ ਕਿਸੇ ਵੱਲੋਂ ਵੀ ਕੋਈ ਵੀ ਜ਼ਾਹਰ ਨਹੀਂ ਕੀਤਾ ਗਿਆ। ਤਾਂ ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਰੂਲ ਕਿੱਦਾਂ ਤੋੜੇ ਜਾਂਦੇ ਨੇ ਤੇ ਜੋ ਐਕਟਿਵਾ ਸਵਾਰ ਵੀਰ ਸੀਗਾ, ਰੋਂਗ ਸਾਈਡ ਜਾਂਦਾ ਦਿਖਾਈ ਦੇ ਰਿਹਾ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਰੋਂਗ ਸਾਈਡ ਕਿਸ ਕਦਰ ਜਾਂਦਾ ਦਿਖਾਈ ਦੇ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਹਰ ਕੋਈ ਹੁਣ ਵੀ ਇਸ ਵੀਰ ਵੱਲੋਂ ਜਿਹੜੀ ਲਗਾਤਾਰ ਜੋ ਗੱਡੀ ਦੇ ਵਿੱਚ ਹੂਟਰ ਵਜਾਏ ਜਾ ਰਹੇ ਨੇ। ਤਾਂ ਜ਼ਰੂਰ ਇਹ ਵੀ ਆਪਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਹਰ ਕੋਈ ਕਿਤੇ ਨਾ ਕਿਤੇ ਜੋ ਮੀਡੀਆ ਦਾ ਕੈਮਰਾ ਦੇਖ ਕੇ ਭੱਜਣ ਨੂੰ ਦਿਖਾਈ ਰਹਿੰਦਾ, ਕਿਉਂਕਿ ਹੁਣ ਵੀ ਦੇਖ ਸਕਦੇ ਹੋ ਕਿ ਗੱਡੀ ਲੈ ਕੇ ਮਿੰਟੋ ਮਿੰਟ ਜਾਣ ਦੀ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਇਸ ਜਗ੍ਹਾ ਤੋਂ ਜਾਇਆ ਜਾਵੇ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਇਸ ਮਾਰਕੀਟ ਦੇ, ਲਗਾਤਾਰ ਇੱਥੇ ਜੋ ਗੱਡੀਆਂ ਦੇ ਉੱਤੇ ਜੋ ਹੂਟਰ ਲਗਾਏ ਜਾਂਦੇ ਨੇ, ਸ਼ੀਸ਼ੇ ਕਾਲੇ ਕੀਤੇ ਜਾਂਦੇ ਨੇ। ਤਾਂ ਇਹ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀ ਵੀ ਗੱਡੀ ਆਪਾਂ ਦੇਖ ਲਈਏ, ਕਿਉਂਕਿ ਚਾਰ ਚੁਫੇਰੇ ਜਿੱਥੇ ਵੀ ਨਿਗਾਹ ਪੈਂਦੀ ਆ ਤਾਂ ਹਰ ਦੂਜੀ ਗੱਡੀ ਦੇ ਜਿਹੜੇ ਸ਼ੀਸ਼ੇ ਕਾਲੇ ਜਿਹੜੇ ਦਿਖਾਈ ਦਿੰਦੇ ਨੇ। ਫਿਲਮਿੰਗ ਜੇ ਕਹਿ ਲਈਏ ਜੋ ਗੱਡੀਆਂ ਦੇ ਸ਼ੀਸ਼ਿਆਂ ਤੇ ਲਗਾਈ ਜਾਂਦੀ ਆ ਤਾਂ ਉਹ ਦਿਖਾਈ ਦਿੰਦੀ ਆ, ਤਾਂ ਨਾਲ ਦੀ ਨਾਲ ਹੂਟਰ ਜਿਹੜੇ ਲਗਾਏ ਜਾਂਦੇ ਨੇ। ਤਾਂ ਖਾਸ ਤੌਰ ਦੇ ਉੱਤੇ ਇਸ ਜ਼ੋਨ ਦੇ ਵਿੱਚ ਜ਼ਿਆਦਾਤਰ ਇਸ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਦਾ। ਤਾਂ ਤੁਹਾਡੇ ਨਾਲ ਜੋ ਗੁਰੂ ਨਗਰੀ ਦੇ ਡੀਸੀ ਕੰਪਲੈਕਸ ਦੀ ਪਾਰਕਿੰਗ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਉੱਥੇ ਵੀ, ਕਿਉਂਕਿ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਤਾਂ ਅਕਸਰ ਹੀ ਆਪਾਂ ਕਹਿ ਲਈਏ ਕਿ ਹਰ ਕੋਈ ਉਹ ਵਿਅਕਤੀ ਜਾਂਦਾ ਜਿਸ ਨੂੰ ਕੋਈ ਡੀਸੀ ਸਾਹਿਬ ਨਾਲ ਕੰਮ ਹੋਏਗਾ ਜਾਂ ਫਿਰ ਸਰਕਾਰ ਰਿਲੇਟਿਡ ਜੇ ਕਹਿ ਲਈਏ ਕਿ ਕਿਸੇ ਨਾ ਕਿਸੇ ਮਹਿਕਮੇ ਦੇ ਵਿੱਚ ਭਰਤੀ ਹੋਊਗਾ ਤਾਂ ਉਹ ਜਾਊਗਾ। ਲੇਕਿਨ ਉੱਥੋਂ ਦੀਆਂ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਕੀ ਹਾਲਾਤ ਡੀਸੀ ਦਫ਼ਤਰ ਦੇ ਅੰਦਰ ਦੇ ਹੈਗੇ ਨੇ, ਪਾਰਕਿੰਗ ਦੇ ਹੈਗੇ ਨੇ, ਕਿ ਉੱਥੇ ਵੀ ਰੂਲ ਫੋਲੋ ਕੀਤੇ ਜਾਂਦੇ ਨੇ ਕਿ ਨਹੀਂ ਕੀਤੇ ਜਾਂਦੇ। ਤਾਂ ਤਸਵੀਰਾਂ ਤੁਹਾਡੇ ਨਾਲ ਗੁਰੂ ਨਗਰੀ ਦੇ ਪੋਰਸ਼ ਏਰੀਏ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਜਿੱਥੇ ਜੋ ਕੁਇੰਜ ਰੋਡ, ਜਿੱਥੇ ਕਿ ਗੱਡੀਆਂ ਦਾ ਅਕਸਰ ਜੋ ਕਾਰ ਇੰਟੀਰੀਅਰਸ ਦਾ ਕੰਮ ਹੁੰਦਾ, ਤਾਂ ਉੱਥੇ ਤੁਸੀਂ ਵੇਖ ਸਕਦੇ ਸੀਗੇ ਕਿ ਕਿਸ ਤਰ੍ਹਾਂ ਦੇ ਨਾਲ ਗੱਡੀਆਂ ਦੇ ਕਾਲੇ ਸ਼ੀਸ਼ੇ ਜਾਂ ਹੂਟਰ ਲਗਾਉਣ ਦੇ ਕੰਮ ਕੀਤੇ ਜਾਂਦੇ। ਤੇ ਇੱਥੇ ਹੀ ਅਸੀਂ ਤੁਹਾਨੂੰ ਕਿਹਾ ਸੀਗਾ ਕਿ ਪ੍ਰਬੰਧਕੀ ਦਫ਼ਤਰ, ਜ਼ਿਲ੍ਹਾ ਪ੍ਰਬੰਧਕੀ ਦਫ਼ਤਰ ਦੇ ਅੰਦਰ ਦੀ ਜਾਂ ਬਾਹਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤਾਂ ਸਾਹਮਣੇ ਦੇਖ ਸਕਦੇ ਹੋ ਜ਼ਿਲ੍ਹਾ ਪ੍ਰਬੰਧਕੀ ਦਫ਼ਤਰ ਆ, ਕੰਪਲੈਕਸ ਹੈ, ਜਿੱਥੇ ਡੀਸੀ ਸਾਹਿਬਾਨ ਜਾਂ ਕਮਿਸ਼ਨਰ ਸਾਹਿਬਾਨ ਬਹਿੰਦੇ ਨੇ। ਤਾਂ ਉਹਦੇ ਬਿਲਕੁਲ ਸਾਹਮਣੇ ਇਹ ਜਿਹੜੀ ਪਾਰਕਿੰਗ ਤੁਸੀਂ ਦੇਖ ਰਹੇ ਹੋ, ਤਾਂ ਹਰ ਗੱਡੀ ਦੇ ਜਿਹੜੇ ਸ਼ੀਸ਼ੇ ਇੱਥੇ ਕਾਲੇ ਦਿਖਾਈ ਦੇਣਗੇ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਇੱਥੋਂ ਜੋ ਗੱਡੀਆਂ ਦੀਆਂ ਸਾਂਝੀਆਂ ਕੀਤੀਆਂ ਜਾਣ, ਤਾਂ ਜਿੱਥੇ ਵੀ ਝਾਤ ਪੈਂਦੀ ਆ ਉੱਥੋਂ ਗੱਡੀ ਦੇ ਸ਼ੀਸ਼ੇ ਕਾਲੇ ਦੇਖ ਸਕਦੇ ਹੋ। ਫਿਲਮਿੰਗ ਹੋਈ ਆ ਗੱਡੀ ਨੂੰ, ਸ਼ੀਸ਼ੇ ਨੂੰ, ਤਾਂ ਅੱਗੇ ਪੁਲਿਸ ਦੀ ਕੈਪ ਪਈ ਹੋਈ ਹੈ। ਤਾਂ ਇਹ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਿਨ੍ਹਾਂ ਵੱਲੋਂ ਕਿ ਖੁਦ ਹੀ ਰੂਲ ਫੋਲੋ ਨਹੀਂ ਕੀਤੇ ਜਾ ਰਹੇ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਫਿਲਮਿੰਗ ਗੱਡੀ ਦੇ ਸ਼ੀਸ਼ਿਆਂ ਦੇ ਉੱਤੇ ਹੋਈ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਸਾਰੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਇਹ ਹਾਲਾਤ ਨੇ ਗੁਰੂ ਨਗਰੀ ਦੀ ਪੁਲਿਸ ਦੇ। ਤਾਂ ਅਕਸਰ ਇਹ ਕਿਹਾ ਜਾਂਦਾ ਸੀਗਾ ਕਿ ਪ੍ਰਸ਼ਾਸਨ ਵੱਲੋਂ ਜੋ ਪੁਲਿਸ ਸਾਹਿਬਾਨ ਵੱਲੋਂ ਕਿ ਰੂਲਸ ਫੋਲੋ ਕੀਤੇ ਜਾਣ, ਕੋਈ ਵੀ ਰੂਲ ਦੀ ਉਲੰਘਣਾ ਨਾ ਕਰੇ, ਰੂਲਸ ਨਾ ਤੋੜੇ ਜਾਣ। ਤਾਂ ਕੀ ਉਹ ਖੁਦ ਰੂਲ ਤੋੜ ਸਕਦੇ ਨੇ? ਕੀ ਇਹ ਮਾਨਤਾ ਹੈਗੀ ਆ? ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਸਾਹਮਣੇ ਤਰਫਾ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜਿੱਥੇ ਕਿ ਗੱਡੀਆਂ ਦੇ ਸ਼ੀਸ਼ੇ ਲਗਾਤਾਰ ਜਿਹੜੇ ਕਾਲੇ ਜੋ ਕੀਤੇ ਗਏ ਨੇ। ਅਧਿਕਾਰੀ ਨੇ, ਅਧਿਕਾਰੀਆਂ ਵੱਲੋਂ ਜੋ ਕਹਿ ਲਈਏ ਕਿ ਜਦੋਂ ਗੱਡੀ ਪਾਰਕ ਵੀ ਕੀਤੀ ਜਾਂਦੀ ਹੈ ਤਾਂ ਫਿਲਮ ਦੀ ਜਿਹੜੀ ਵਰਤੋਂ ਇੱਥੇ ਕੀਤੀ ਗਈ ਹੈ। ਹਾਲਾਂਕਿ ਕਰਟਨਸ ਜਿਹੜੇ ਲੋਕ ਨੇ ਉਹ ਵੀ ਲਗਾਉਂਦੇ ਨੇ, ਲੇਕਿਨ ਜਿਹੜੇ ਅਧਿਕਾਰੀ ਨੇ, ਪੰਜਾਬ ਪੁਲਿਸ ਦੇ ਆਫੀਸਰਸ ਨੇ, ਉਹਨਾਂ ਵੱਲੋਂ ਫਿਲਮਿੰਗ ਜਿਹੜੀ ਆ ਕਰਾਈ ਗਈ, ਫਿਲਮਾਂ ਕਰਾਈਆਂ ਗਈਆਂ ਨੇ ਸ਼ੀਸ਼ਿਆਂ ਦੇ ਉੱਤੇ। ਤਾਂ ਇਹ ਦੇਖ ਸਕਦੇ ਹੋ ਕਿ ਜੋ ਜਾਲੀਆਂ ਨੇ, ਹਰ ਇੱਕ ਗੱਡੀ ਤੇ ਜਾਲੀ ਜਿਹੜੀ ਆ, ਜਾਲੀ ਦੀ ਵਰਤੋਂ ਇੱਥੇ ਕੀਤੀ ਗਈ ਆ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉੱਧਰ ਜਿੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈਗਾ, ਡੀਸੀ ਸਾਹਿਬ ਦਾ ਦਫ਼ਤਰ ਹੈਗਾ, ਤਾਂ ਉਸਦੇ ਸਾਹਮਣੇ ਜਿਹੜੀਆਂ ਗੱਡੀਆਂ ਲੱਗੀਆਂ ਨੇ, ਤਾਂ ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਤਰਫਾ ਪ੍ਰਸ਼ਾਸਨ ਤਾਂ ਦੂਜੇ ਤਰਫਾ ਜਿੱਥੇ ਕਿ ਬਾਹਰ ਪਾਰਕਿੰਗ, ਹਾਲਾਂਕਿ ਇਹ ਜੋ ਪਾਰਕਿੰਗ ਇੱਥੇ ਗੱਡੀਆਂ ਕੀਤੀਆਂ ਜਾਂਦੀਆਂ ਨੇ, ਇਹ ਵੀ ਜੇ ਕਹਿ ਲਈਏ ਕਿ ਰੋਡ ਦੇ ਉੱਤੇ ਜੋ ਨਜਾਇਜ਼ ਤੌਰ ਤੇ ਇੱਥੇ ਪਾਰਕਿੰਗ ਜਿਹੜੀ ਹੈ ਜੋ ਇੱਥੇ ਕੀਤੀ ਜਾਂਦੀ ਹੈ। ਲੇਕਿਨ ਇਹ ਤਸਵੀਰਾਂ ਵੇਖ ਸਕਦੇ ਹੋ, ਕਿਉਂਕਿ ਪਾਰਕਿੰਗ ਕਰਨ ਲਈ ਅੰਦਰ ਪਾਰਕਿੰਗ ਬਣੀ ਹੈ, ਲੇਕਿਨ ਲੋਕ ਇੱਥੇ ਪਾਰਕਿੰਗ ਕਰ ਜਾਂਦੇ ਨੇ ਗੱਡੀਆਂ। ਤਾਂ ਇਹ ਤਸਵੀਰਾਂ ਕਿ ਗੁਰੂ ਨਗਰੀ ਦੀ ਪੁਲਿਸ ਅਕਸਰ ਲੋਕਾਂ ਦੇ ਜਿਹੜੇ ਚਲਾਨ ਕੱਟਦੇ ਨੇ ਜਾਂ ਫਿਰ ਆਮ ਸਿਵਿਲੀਅਨ ਦੇ ਉੱਤੇ ਕਾਰਵਾਈ ਹੁੰਦੀ ਆ, ਤਾਂ ਕੀ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਬਣਦੀ? ਤਾਂ ਇਹ ਤਸਵੀਰਾਂ ਪੂਰੇ ਸ਼ਹਿਰ 'ਚ ਤੁਹਾਡੇ ਨਾਲ ਇੱਕ ਜ਼ੋਨ ਦੀਆਂ ਸਾਂਝੀਆਂ ਕੀਤੀਆਂ ਨੇ ਕਿ ਇਸ ਜ਼ੋਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਰੂਲ ਜਿਹੜੇ ਨੇ ਉਹ ਤੋੜੇ ਜਾਂਦੇ ਨੇ। ਤਾਂ ਤੋੜੇ ਵੀ ਜ਼ਿਆਦਾਤਰ ਪੁਲਿਸ ਅਧਿਕਾਰੀਆਂ ਵੱਲੋਂ ਜਾਂਦੇ ਨੇ। ਤਾਂ ਉਸ ਦੀਆਂ ਇਹ ਜੋ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਸ਼ਹਿਰ ਦੇ ਇਕੱਲੇ ਇਕੱਲੇ ਹਾਲਾਤਾਂ ਦੀਆਂ ਤਸਵੀਰਾਂ ਜਿਹੜੀਆਂ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।